ਹੇ ਕਰੇਗਾ ਕਰੇਗਾ ਮੁਸਤਫਾ ਮਰਦਾਬਾ ਮਰਦਾਬਾ ਅਸੀਂ ਆਜਰਜਿੰਦਰ ਮੌਰ ਚੀਨਾ ਜੋ ਕਿ ਬੀਜੇਪੀ ਦਾ ਲੀਡਰ ਆ ਉਹਦਾ ਘਰਾਵ ਘੱਲਣ ਵਾਸਤੇ ਔਰ ਬੋਨੀ ਦਾ ਘਰਾਵ ਘੱਲਣ ਵਾਸਤੇ ਆਏ ਆ ਅਸੀਂ ਸਾਡਾ ਮਸਕਦ ਇਹ ਆ ਕੇ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਉਹਨੂੰ ਬੈਠ ਕੇ ਗੱਲ ਕੀਤੀ ਜਾਵੇ ਨਾ ਕਿ ਜਿੱਦਾਂ ਇਹਨਾਂ ਨੇ ਉੱਥੇ ਬੰਬ ਸੁੱਟ ਛੱਡ ਕੇ ਤੇ ਗੋਲੀਆਂ ਮਾਰ ਮਾਰ ਕੇ ਕਿਸਾਨਾਂ ਕਹਿਲ ਕੀਤੇ ਆ ਤੇ ਸ਼ਹੀਦ ਵੀ ਹੋਏ ਆ ਇਹ ਕੋ ਚੰਗੀ ਗੱਲ ਨਹੀਂ ਗਈ ਇਹਨਾਂ ਵਾਸਤੇ ਇਹਨਾਂ ਦੇ ਕੋਈ ਚੀਨ ਦੇ ਨਾਲ ਜਾਂ ਪਾਕਿਸਤਾਨ ਦੇ ਨਾਲ ਮਲਕੇ ਨਹੀਂ ਕਦੀ ਹੋਈ ਜਿੰਨੀ ਇਹਨਾਂ ਨੇ ਅੱਜ ਮੇਰੇ ਖਾਲ ਹਫਤਾ ਹੀ ਹੋ ਗਿਆ ਤੇ ਇਹਨਾਂ ਨੇ ਮਲਕੇ ਉੱਥੇ ਬੰਬਾਰੀ ਜਿਹੜੀ ਸ਼ੁਰੂ ਕੀਤੀ ਹੈ ਇਹ ਬਹੁਤ ਮਾੜੀ ਹਰਕਤ ਹੈ ਇਹਨਾਂ ਦੀ ਅਸੀਂ ਐਸੇ ਦੇਸ਼ ਦੇ ਵਸਨੀਕ ਆ ਅਗਰ ਜੇ ਚਾਹੁੰਦੇ ਆ ਕਿ ਇਹ ਇਸ ਦੇਸ਼ ਦੇ ਮਸਿੰਦੇ ਨਹੀਂ ਆ ਇਹ ਵਸਨੀਕ ਨਹੀਂ ਹੱਥ ਦੇ ਤੇ ਫਿਰ ਸਾਨੂੰ ਉਹ ਦੱਸਣ ਵੀ ਅਸੀਂ ਕਿਹੜੇ ਪਾਸੇ ਨੂੰ ਸਾਡੇ ਹੋਰ ਵੀ ਗਵਾਂਢੀ ਮੁਲਕ ਨੇ ਅਸੀਂ ਉਹਨਾਂ ਨਾਲ ਵੀ ਫਿਰ ਸੰਧੀ ਕਰਕੇ ਉਹਨਾਂ ਨਾਲ ਅਸੀਂ ਆਪਣਾ ਜਿਹੜਾ ਸਾਡਾ ਜਿਹੜਾ ਮਿਲ ਕੇ ਹੈਗਾ ਨਾ ਜਾ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਅਸੀਂ ਉਹਨਾਂ ਨਾਲ ਵਪਾਰ ਖੋਲ੍ਹ ਸਕਦੇ ਹਾਂ ਸਾਨੂੰ ਅਸਲੀ ਗੱਲ ਤੇ ਦੱਸਣ ਵੀ ਸਾਡੇ ਨਾਲ ਕੀ ਚਾਹੁੰਦੇ ਆ ਕਿੰਨੇ ਦਿਨ ਤੋਂ ਤੁਹਾਡੇ ਕੋਲ ਤਰਨ ਲੱਗਾ ਦੇਖੋ ਜੀ ਇਹ ਫਿਰ ਐਸ ਕੇ ਐਮ ਐਲ ਤਿੰਨ ਦਿਨ ਪਾਸੇ ਔਰ ਉਸ ਤੋਂ ਬਾਅਦ ਜਿਹੜੀ ਕਾਲ ਆਵੇਗੀ ਦੁਬਾਰਾ ਫਿਰ ਸੋਚਿਆ ਜਾਊਗਾ ਰਾਤ ਅੱਜ ਐਸ ਕੇ ਐਮ ਦੇ ਸੱਦੇ ਤੇ ਜੋ ਹਰਿਆਣੇ ਦੇ ਬਾਰਡਰਾਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਉਹਨਾਂ ਨੂੰ ਉਹਨਾਂ ਦੇ ਜ਼ੁਲਮ ਕੀਤਾ ਜਾ ਰਿਹਾ ਉਹਨਾਂ ਦਾ ਜਮਹੂਰੀ ਆਖਿਆ ਸਾਡਾ ਕਿਸਾਨਾਂ ਦਾ ਵੀ ਅਸੀਂ ਦਿੱਲੀ ਜਾ ਕੇ ਕੇਂਦਰ ਦੀ ਸਰਕਾਰ ਨਾਲ ਸਾਡੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਕੇਂਦਰ ਦਾ ਮਸਲਾ ਹੈ ਸਾਡਾ ਕਰਜ਼ਾ ਮਾਫ ਕਰਨਾ ਕੇਂਦਰ ਦਾ ਮਸਲਾ ਹੈ ਔਰ ਤਿੰਨ ਕਾਨੂੰਨ ਰੱਦ ਕਰਨੇ ਚਾਰ ਕਾਨੂੰਨ ਜਿਹੜੇ ਬਣਾਏ ਮਜ਼ਦੂਰਾਂ ਦੇ ਉਹ ਰੱਦ ਕਰਨੇ ਕੇਂਦਰ ਦੇ ਨਾਲ ਬਹੁਤ ਸਾਰੇ ਮਸਲੇ ਜਿਹੜੇ ਆ ਕਿਸਾਨਾਂ ਦੇ ਅੱਜ ਕੇਂਦਰ ਦੇ ਨਾਲ ਆ ਸੋ ਦਿੱਲੀ ਜਿਹੜੀ ਆ ਉਹ ਸਾਡੀ ਦੇਸ਼ ਦੀ ਰਾਜਧਾਨੀ ਆ ਕਿਸਾਨ ਉੱਥੇ ਪਿਛਲੇ 75 ਸਾਲ ਤੋਂ ਆਪਣੇ ਪ੍ਰਦਰਸ਼ਨ ਕਰਦੇ ਆ ਰਹੇ ਨੇ ਕਦੀ ਕਿਸੇ ਨੇ ਇਸ ਤਰ੍ਹਾਂ ਦੀਆਂ ਰੋਕਾਂ ਲਾ ਕੇ ਸਾਨੂੰ ਰੋਕਿਆ ਨਹੀਂਗਾ ਇਹ ਮੋਦੀ ਸਰਕਾਰ ਦਾ ਫਾਸ਼ੀਵਾਦੀ ਆ ਕਾਨੂੰਨ ਆ ਇਹ ਗੈਰ ਜਮਹੂਰੀ ਉਹਨਾਂ ਦਾ ਤੌਰ ਤਰੀਕਾ ਆ ਔਰ ਖਾਸ ਕਰਕੇ ਦੇਸ਼ ਦੇ ਕਿਸਾਨਾਂ ਦੇ ਇਸ ਤਰ੍ਹਾਂ ਤਸ਼ੱਦਦ ਕਰਨਾ ਜਿਹੜਾ ਉਹਨੂੰ ਸੰਯੁਕਤ ਕਿਸਾਨ ਮੋਰਚਾ ਬਰਦਾਸ਼ਤ ਨਹੀਂ ਕਰਦਾ ਅਸੀਂ ਉਹਨਾਂ ਦੀ ਜਿਹੜਾ ਤਸ਼ੱਦਦ ਹੋ ਰਿਹਾ ਜਾਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਦਿੱਲੀ ਉਹਨਾਂ ਨਾਲ ਇੱਕ ਟਕਰਾਅ ਦੀ ਸਥਿਤੀ ਬਣਾ ਦਿੱਤੀ ਜਾ ਰਹੀ ਹੈ ਉਹ ਸੈਕੰਡਲੀ ਪੰਜਾਬ ਦੇ ਅੰਦਰ ਪੰਜਾਬ ਦੇ ਉੱਤੇ ਹਰਿਆਣੇ ਦੀਆਂ ਬਾਰਡਰਾਂ ਨੂੰ ਇਦਾਂ ਬਣਾਤਾ ਜਿਵੇਂ ਪਾਕਿਸਤਾਨ ਅਸੀਂ ਪਾਕਿਸਤਾਨ ਤੋਂ ਆਏ ਹੋਈ ਅਸੀਂ ਕੋ ਦੂਜੇ ਦੇਸ਼ ਦੇ ਵਾਸੀ ਹੋਈਏ ਔਰ ਇਹ ਚੀਜ਼ ਜਿਹੜੀ ਆ ਭਾਜਪਾ ਸਰਕਾਰ ਇੱਕ ਯੋਜਨਾਵਾਦਕ ਨਾ ਪੰਜਾਬ ਨੂੰ ਬਗਾਨਗੀ ਵਾਲੇ ਪਾਸੇ ਧੱਕ ਰਹੀ ਆ ਔਰ ਉਹ ਉਹ ਚਾਹੁੰਦੇ ਆ ਵੀ ਪੰਜਾਬ ਚ ਬਗਾਨਗੀ ਦਾ ਅਹਿਸਾਸ ਹੋਵੇ ਪੰਜਾਬ ਚ ਇਤਰਾ ਦੇ ਤੱਤੋ ਦਾ ਫਾਇਦਾ ਠਾ ਕੇ ਪੰਜਾਬ ਚ 84 ਵਾਲੇ ਹਾਲਾਤ ਜਿਹੜੇ ਆ ਉਹ ਪੈਦਾ ਕੀਤੇ ਜਾਣ ਇਹਨਾਂ ਗੱਲਾਂ ਤੋਂ ਭਾਜਪੀ ਨੂੰ ਬਾਹਰ ਜਾਣਾ ਚਾਹੀਦਾ ਔਰ ਕਿਸਾਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਉਹਨਾਂ ਤੇ ਤਸ਼ੱਦਦ ਬੰਦ ਕਰਨਾ ਚਾਹੀਦਾ ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣਾ ਚਾਹੀਦਾ ਔਰ ਕਿਸਾਨਾਂ ਦੀਆਂ ਜਿਹੜੇ ਸਾਰੇ ਕਰਜ਼ੇ ਦੇ ਉੱਤੇ ਜਿਹੜੀ ਆ ਉਹ ਲੀਕ ਮਾਰੀ ਜਾਣੀ ਚਾਹੀਦੀ ਤਿੰਨ ਦਿਨ ਤਾਡੇ ਬਣਾ ਧੰਨ ਦਿਨ ਲਈ ਧਰਨਾ ਲਗਾਤਾਰ 20 21 22 ਤਿੰਨ ਦਿਨ ਲਗਾਤਾਰ ਚੱਲੂਗਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣਨਗੇ ਉਹਦੇ ਅਨਸਾਰ ਐਸਕੇਮਾ ਮੀਟਿੰਗ ਕਰਕੇ ਆਪਣਾ ਅਗਲਾ ਫੈਸਲਾ ਕਰੂਗਾ ਤੇ ਉਹਦੇ ਅਨਸਾਰ ਅਗਲਾ ਅੰਦੋਲਨ ਜਿਹੜਾ ਕੀਤਾ ਜਾਵੇ